ਇੰਨੀ ਮਾੜੀ ਕਿਸੇ ਨਾਲ ਨਾ ਹੋਵੇ ਜਿੰਨੀ ਇਸ ਦੁਕਾਨਦਾਰ ਦੇ ਨਾਲ ਹੋਈ ਹੈ। ਸੁਨਿਆਰੇ ਦੀ ਦੁਕਾਨ ਜਿੱਥੇ ਲੁਟੇਰੇ ਗਾਹਕ ਬਣ ਕੇ ਆਏ ਤੇ ਸੋਨੇ ਦੇ ਗਹਿਣੇ ਲੁੱਟ ਕੇ ਫਰਾਰ ਹੋ ਗਏ। ਵੱਡੀ ਗੱਲ ਇਹ ਹੈ ਕਿ ਮਹੀਨਾ ਪਹਿਲਾਂ ਹੀ ਇਸ ਦੁਕਾਨ ਦੇ ਵਿੱਚ ਚੋਰ ਵੜੇ ਸੀ ਤੇ ਗਹਿਣੇ ਚੋਰੀ ਕਰਕੇ ਲੈ ਗਏ ਸੀ। ਅਜੇ ਤੱਕ ਉਸ ਨੁਕਸਾਨ ਦੀ ਭਰਪਾਈ ਨਹੀਂ ਹੋਈ ਸੀ ਤਾਂ ਹੁਣ ਲੁਟੇਰੇ ਵੀ ਇਸ ਦੁਕਾਨ 'ਚ ਵੜੇ ਤੇ ਗਹਿਣੇ ਲੁੱਟ ਕੇ ਲੈ ਗਏ। ਦਰਅਸਲ ਇਸ ਸੁਨਿਆਰੇ ਦੀ ਦੁਕਾਨ ਤੇ ਗਾਹਕ ਬਣ ਕੇ ਆਏ ਲੁਟੇਰੇ, ਜਿਨ੍ਹਾਂ ਦੇ ਵਿੱਚੋਂ ਇੱਕ ਬਾਹਰ ਬਾਈਕ ਤੇ ਖੜਾ ਰਹਿੰਦਾ ਹੈ, ਜਦਕਿ ਦੂਜਾ ਅੰਦਰ ਦੁਕਾਨ ਦੇ ਵਿੱਚ ਸੋਨੇ ਦੇ ਚੇਨ, ਬ੍ਰੈਸਲੇਟ ਤੇ ਮੁੰਦਰੀ ਦੇਖਣ ਲੱਗ ਪੈਂਦਾ ਹੈ। ਦੇਖਦਿਆਂ ਹੋਇਆਂ ਉਸ ਨੂੰ ਚੀਜ਼ਾਂ ਪਸੰਦ ਵੀ ਆ ਜਾਂਦੀਆਂ। ਜਿਹੜੇ ਗਹਿਣੇ ਪਸੰਦ ਆਉਂਦੇ ਨੇ ਤਾਂ ਉਹ ਪੈਕ ਵੀ ਕਰਵਾ ਲੈਂਦਾ ਹੈ। ਪਰ ਜਿਵੇਂ ਹੀ ਦੁਕਾਨਦਾਰ ਬਿੱਲ ਬਣਾਉਣ ਲਈ ਜਾਂਦਾ ਹੈ ਤਾਂ ਬਿੱਲ ਬਣਾਉਣ ਦੇ ਸਮੇਂ ਹੀ ਮੌਕਾ ਦੇ ਕੇ ਇਹ ਲੁਟੇਰਾ ਉੱਥੋਂ ਫਰਾਰ ਹੋ ਜਾਂਦਾ ਹੈ। ਤਸਵੀਰਾਂ ਦੇ ਵਿੱਚ ਇਹ ਜੋ ਸ਼ਖਸ ਨਜ਼ਰ ਆ ਰਿਹਾ ਹੈ, ਇਹ ਦਰਅਸਲ ਇੱਥੇ ਲੁਟੇਰਾ ਹੀ ਹੈ ਜੋ ਗਾਹਕ ਬਣ ਕੇ ਆਇਆ ਹੋਇਆ ਹੈ। ਦੁਕਾਨਦਾਰ ਨੂੰ ਗਹਿਣੇ ਦਿਖਾਉਣ ਲਈ ਕਹਿੰਦਾ ਹੈ। ਜਿਵੇਂ ਹੀ ਦੁਕਾਨਦਾਰ ਗਹਿਣੇ ਦਿਖਾਉਣਾ ਸ਼ੁਰੂ ਕਰਦਾ ਹੈ ਤਾਂ ਇਹ ਉਹਦੇ ਵਿੱਚੋਂ ਇੱਕ ਚੇਨ, ਇੱਕ ਬ੍ਰੈਸਲੇਟ ਤੇ ਇੱਕ ਮੁੰਦਰੀ ਪਸੰਦ ਵੀ ਕਰ ਲੈਂਦਾ ਹੈ, ਜਿਸ ਨੂੰ ਕਦੀ ਹੱਥ 'ਚ ਫੜਦਾ ਹੈ ਤੇ ਕਦੀ ਦੁਕਾਨ ਤੇ ਰੱਖ ਦਿੰਦਾ ਹੈ। ਫਿਰ ਇਹ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਉਸ ਨੂੰ ਗਹਿਣੇ ਪਸੰਦ ਆ ਗਏ ਨੇ ਤੇ ਇਹ ਪੈਕ ਕਰ ਦਿਓ। ਜਦੋਂ ਗਹਿਣੇ ਪੈਕ ਹੋ ਜਾਂਦੇ ਨੇ, ਡੱਬਿਆਂ 'ਚ ਬੰਦ ਕਰ ਦਿੰਦੇ ਨੇ, ਤਾਂ ਉਦੋਂ ਹੀ ਇਹ ਲੁਟੇਰਾ ਜਿਹੜਾ ਹੈ ਬਿੱਲ ਬਣਾਉਣ ਨੂੰ ਕਹਿੰਦਾ ਹੈ। ਦੁਕਾਨਦਾਰ ਜਿਵੇਂ ਹੀ ਬਿੱਲ ਬਣਾਉਣ ਲੱਗਦਾ ਹੈ ਤਾਂ ਮੌਕਾ ਦੇਖ ਕੇ ਇਹ ਲੁਟੇਰਾ ਉੱਥੋਂ ਗਹਿਣੇ ਚੁੱਕ ਕੇ ਫਰਾਰ ਹੋ ਜਾਂਦਾ ਹੈ। ਬਾਹਰ ਉਸਦਾ ਦੋਸਤ ਬਾਈਕ ਤੇ ਖੜਾ ਹੁੰਦਾ ਹੈ, ਬਾਈਕ ਸਟਾਰਟ ਕਰਕੇ, ਤੇ ਦੋਨੋਂ ਹੀ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਦੁਕਾਨਦਾਰ ਉਹਨਾਂ ਦਾ ਪਿੱਛਾ ਵੀ ਕਰਦੇ ਨੇ ਪਰ ਇਹ ਲੁਟੇਰੇ ਹੱਥ ਨਹੀਂ ਆਉਂਦੇ। ਉਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਜਦੋਂ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਜਾਂਦੀ ਹੈ ਤੇ ਪੁਲਿਸ ਦਾ ਇਹ ਕਹਿਣਾ ਹੁੰਦਾ ਹੈ ਕਿ ਇਲਾਕਾ ਉਹਨਾਂ ਦੇ ਥਾਣੇ ਦੇ ਅੰਦਰ ਨਹੀਂ ਆਉਂਦਾ ਹੈ। ਹੁਣ ਇਹ ਦੁਕਾਨ ਕਿਹੜੇ ਥਾਣੇ ਦੇ ਇਲਾਕੇ 'ਚ ਆਉਂਦੀ ਹੈ, ਇਹ ਅਜੇ ਤੱਕ ਸਾਫ਼ ਨਹੀਂ ਹੋਇਆ, ਜਿਸ ਕਰਕੇ ਨਾ ਤਾਂ ਇਹਨਾਂ ਦੁਕਾਨਦਾਰ ਦੀ ਕੋਈ ਸੁਣਵਾਈ ਕਰ ਰਿਹਾ ਹੈ ਤੇ ਕਾਰਵਾਈ ਤੇ ਬੜੀ ਬਾਅਦ ਦੀ ਗੱਲ ਹੈ। ਦੁਕਾਨਦਾਰ ਮਦਦ ਦੀ ਗੁਹਾਰ ਲਗਾ ਰਿਹਾ ਹੈ ਕਿ ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਆਖਿਰ ਉਹਨਾਂ ਦੀ ਦੁਕਾਨ ਕਿਹੜੇ ਥਾਣੇ ਦੇ ਅਧੀਨ ਆਉਂਦੀ ਹੈ ਤੇ ਫਿਰ ਚੋਰਾਂ ਦੇ ਤੇ ਨਾਲ ਹੀ ਨਾਲ ਲੁਟੇਰਿਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਦੇ ਪਿੰਡ ਮਾਹਲ ਦੇ ਵਿੱਚ ਹੀ ਇਸ ਸੁਨਿਆਰੇ ਦੀ ਦੁਕਾਨ ਦੇ ਵਿੱਚ ਪਹਿਲਾਂ ਚੋਰੀ ਹੁੰਦੀ ਹੈ, ਉਹਦੀ ਅਜੇ ਤੱਕ ਕਾਰਵਾਈ ਨਹੀਂ ਹੋਈ, ਭਰਪਾਈ ਨਹੀਂ ਹੋਈ, ਤਾਂ ਹੁਣ ਲੁਟੇਰੇ ਇਸ ਦੁਕਾਨ 'ਚ ਵੜਦੇ ਨੇ ਤੇ ਗਹਿਣੇ ਲੁੱਟ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਫਿਲਹਾਲ ਉਹਨੇ ਦੁਕਾਨਦਾਰ ਇਨਸਾਫ ਦੀ ਮੰਗ ਕਰ ਰਿਹਾ ਹੈ।
ਭਾਜੀ, ਕੀ ਹੋਇਆ ਰੇ ਭਾਜੀ?
ਹਾਂਜੀ, ਕੀ ਨਾਮ ਜੀ ਤੁਹਾਡਾ?
ਗੁਰਬਚਨ ਸਿੰਘ ਸਰ ਨਾਮ ਹੈ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਇੱਥੋਂ ਦੇ ਰਹਿਣ ਵਾਲੇ ਮਾਲਾਂ ਦੇ।
ਇਹ ਦੁਕਾਨ ਦਾ ਕੀ ਨਾਮ?
ਦੁਕਾਨ ਦਾ ਨਾਮ ਜੀ ਅਰਸੀ ਵੈਲੂ ਜੀ।
ਕੀ ਮਾਮਲਾ ਹੋਇਆ ਜ਼ਰਾ ਜੀ?
ਮਾਮਲਾ ਸਰ ਅੱਜ ਤੇ ਇੱਕ ਇੱਕ ਆਦਮੀ- ਇੱਕ ਮੁ- ਲੜਕਾ ਆਇਆ ਸੀ, ਇੱਕ ਸਰਦਾਰ ਲੜਕਾ ਆਇਆ ਵਾ। ਉਹ ਆ ਕੇ ਕਹਿੰਦਾ ਚੈਨ ਦਿਖਾਓ ਤੇ ਮੈਂ ਗਿਫਟ ਕਰਨਾ ਭਾਬੀ ਆਪਣੇ ਨੂੰ, ਤੇ ਗਿਫਟ ਕਰਨਾ ਤੇ ਉਹ ਚੈਨ ਦਿਖਾਈ ਤੇ ਨਾਲ ਪੈਂਡਲ ਸੀ, ਨਾਲ ਖੱਡੇ ਵਾਲਾ ਪੈਂਡਲ ਤੇ ਤੇ ਨਾਲ ਇੱਕ ਰਿੰਗ, ਤੇ ਬਿੱਲ ਬੁੱਲ ਬਣਾ ਲਿਆ। ਕਹਿੰਦਾ ਪੈਸੇ ਥੋੜੇ ਆ, ਮੈਂ ਬਾਕੀ ਪੈਸੇ ਥੋੜ੍ਹੇ, ਕਹਿੰਦਾ ਮੈਂ ਬਾਕੀ ਗੂਗਲ ਪੇ ਕਰ ਦਿੰਦਾ। ਮੈਂ ਕਿਹਾ ਚਲੋ ਗੂਗਲ ਪੇ ਕਰਵਾ ਦਿਓ, ਬੱਚੇ ਕਹਿੰਦੇ ਗੂਗਲ ਪੇ ਕਰਵਾ ਦਿਓ। ਤੇ ਇਹਨਾਂ ਨੂੰ ਨਾ ਉਹ ਇਹ ਬੇ- ਬੇਕੇ ਦਾ ਬਿੱਲ ਬਣਾਓ, ਬਿੱਲ ਬਣਾਉਣ ਦੀ ਗੱਲ ਆ ਤੇ ਨਾਲ ਹੀ ਲੈ ਕੇ ਤੇ ਉਹ ਬਾਹਰ ਭੱਜ ਗਿਆ ਤੇ ਇਹਨੇ ਮੋਟਰਸਾਈਕਲ ਵਾਲੇ ਨੂੰ ਇਸ਼ਾਰਾ ਮਾਰਿਆ ਤੇ ਨਾਲ ਹੀ ਭੱਜ ਗਿਆ ਜੀ।
ਪਹਿਲੇ ਵੀ ਕਦੀ ਇਦਾਂ ਦੀ ਵਾਰਦਾਤ ਹੋਈ ਤੁਹਾਡੇ ਨਾਲ?
ਪਹਿਲੇ ਸਰ, ਪਹਿਲੇ ਸਾਡੀ ਚੋਰੀ ਹੋ ਗਈ ਪਹਿਲੀ ਤਰੀਕ ਨੂੰ। ਮੈਂ ਆ ਕੇ ਸਵੇਰੇ ਦਰਵਾਜ਼ਾ ਖੋਲ੍ਹਿਆ ਜੀ ਤੇ ਆ ਕੇ ਵੇਖਿਆ ਤੇ ਕੰਧ ਸਾਡੀ ਆ ਜਿਹੜੀ ਕੰਧ ਸਾਡੀ ਇਹ ਪਾਟੀ ਪਈ ਏ, ਪਾਟੀ ਪਈ ਏਦਾਂ ਏਦਾਂ ਮੌਕੇ ਕੱਢਿਆ ਜੇ ਤੇ ਸਾਰਾ ਕੁਝ ਖਿਲ ਰਿਹਾ ਜੇ। ਅਹ ਸਾਡੀ ਐਲ ਸੀ ਡੀ ਲੈ ਗਏ, ਡੀ ਵੀ ਆਰ ਲੈ ਗਏ, ਸਾਡੀ ਸਾਡੇ ਕੋਕੇ ਵਾਲੀਆਂ ਸਭ ਮੁੰਡਾ ਵੇਚ ਕੇ ਲੈ ਗਏ ਜੇ।
ਉਹ ਟੋਟਲ ਕਿੰਨੀ ਰਕ- ਕਿੰਨਾ ਨੁਕਸਾਨ ਹੋਇਆ ਤੁਹਾਡਾ?
ਤੇ ਟੋਟਲ ਦੋ ਲੱਖ ਅੱਸੀ ਹਜ਼ਾਰ ਦਾ ਉਦੋਂ ਨੁਕਸਾਨ ਹੋਇਆ, ਹੁਣ ਇੱਕ ਲੱਖ ਤੀਹ ਹਜ਼ਾਰ ਦਾ ਹੁਣ ਨੁਕਸਾਨ ਹੋ ਗਿਆ ਜੀ। ਤੁਹਾਨੂੰ ਪਤਾ ਗਰੀਬ ਆਦਮੀ ਆ ਜੀ, ਮਿਹਨਤ ਕਰਕੇ ਖਾਂਦੇ ਜੀ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅਸੀਂ ਪੁਲਿਸ ਨੂੰ ਰਿਪੋਰਟ ਲਿਖਾਉਣ ਗਏ ਆ ਤੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਏ।
ਕੀ ਕਹਿੰਦੇ ਆ?
ਤੇ ਉਹ ਕਹਿੰਦੇ ਆ ਜੀ ਤੁਹਾਡਾ ਥਾਣਾ ਜਿਹੜਾ ਆ ਕਮੋਹ ਪੈਂਦਾ ਜੀ, ਤੇ ਕਮੋਹ ਵਾਲੇ ਕਹਿੰਦੇ ਆ ਜੀ, ਅਸੀਂ ਕਮੋਹ ਵਾਲਿਆਂ ਨੂੰ ਵੀ ਬੁਲਾਇਆ ਇੱਥੇ ਸਰ, ਤੇ ਕਮੋਹ ਵਾਲੇ ਕਹਿੰਦੇ ਆ ਤੁਹਾਡਾ ਥਾਣਾ ਤੇ ਛੇਹਰਟਾ ਸਾਹਿਬ ਪੈਂਦਾ ਜੇ। ਤੇ ਅਸੀਂ ਤੇ ਪਰੇਸ਼ਾਨ ਹੋ ਗਏ ਜੇ, ਹੁਣ ਇੱਕ ਮਹੀਨਾ ਹੋ ਗਿਆ ਸਾਨੂੰ ਪਰੇਸ਼ਾਨ ਹੁੰਦਿਆਂ ਨੂੰ, ਤੇ ਨਾ ਤੇ ਸਾਡਾ ਕਮੋਹ ਵਾਲੇ ਲਿਖਦੇ ਜੀ ਦਰਖਾਸਤ ਲਿਖਦੇ ਸਾਡੇ, ਤੇ ਨਾ ਸਾਡੇ ਕਮੋਹ ਵਾਲੇ ਲਿਖਦੇ ਤੇ ਨਾ ਛੇਹਰਟੇ ਵਾਲੇ ਲਿਖਦੇ ਜੀ।
ਹੁਣ ਕੀ ਮੰਗ ਤੁਹਾਡੀ ਹੈ?
ਹੁਣ ਸਾਡੀ ਮੰਗ ਇਹ ਵਾ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੀ ਜਿਹੜੀ ਆ ਤਾਂ ਸਾਡੀ ਹੈਲਪ ਕੀਤੀ ਜਾਵੇ, ਸਾਨੂੰ ਵੀ ਕਿਹੜਾ ਥਾਣਾ ਸਾਡੇ ਲੱਗਦਾ ਵਾ। ਤੇ ਸਾਨੂੰ ਤੇ ਕੋਈ ਰਿਪੋਰਟ ਵੀ ਨਹੀਂ ਆਈ ਸਾਡੀ ਸਰ ਲਿਖੀ ਜਾਂਦੀ ਕੋਈ, ਤੇ ਅਸੀਂ ਸਮਝ ਲਓ ਇੱਕ ਮਹੀਨਾ ਯਤੀਮਾਂ ਨੂੰ ਜੀਂਦੇ ਜੇ ਸਮਝ ਲਓ ਕਿ।
ਠੀਕ।
ਮੈਂ ਜੀ ਸਰਪੰਚ ਸਰਜੀਤ ਕੁਮਾਰ ਜੀਤੂ, ਪੰਚਾਇਤ ਬਾਬਾ ਜੀਵਨ ਸਿੰਘ ਨਗਰ।
ਇਹ ਕੀ ਮਾਮਲਾ ਜੀ? ਲਗਾਤਾਰ ਇਹ ਚੋਰੀਆਂ ਦੇ ਵਾਰਦਾਤਾਂ ਵੀ ਸਾਹਮਣੇ ਆ ਰਹੀਆਂ ਨੇ, ਕਿਹੜੇ
ਮਾਮਲਾ ਜੀ, ਇੱਕ ਮਹੀਨਾ ਪਹਿਲਾਂ ਵੀ ਇਸੇ ਦੁਕਾਨ 'ਚ ਕੰਧ ਪਾੜ ਕੇ ਚੋਰੀ ਹੋਈ ਸੀ, ਜੋ ਕਿ ਇਹ ਦਰਖਾਸਤ ਆਪਾਂ ਲਿਖਾਉਣ ਗਏ ਹਾਂ ਛੇਹਰਟੇ ਥਾਣੇ, ਕਿਉਂਕਿ ਸ਼ੁਰੂ ਤੋਂ ਹੀ ਸਾਡੇ ਏਰੀਏ ਨੂੰ ਥਾਣਾ ਛੇਹਰਟਾ ਪੈਂਦਾ। ਐਸ ਐਚ ਓ ਸਾਹਿਬ ਜਿਹੜੇ ਨਵੇਂ ਆਏ ਨੇ, ਜਦੋਂ ਦੇ ਆਏ ਨੇ ਕਮ ਸੇ ਕਮ ਦੋ ਤਿੰਨ ਮਹੀਨੇ ਹੋ ਗਏ ਆ। ਇਹ ਦੋ ਤਿੰਨ ਦਰਖਾਸਤਾਂ ਸਾਡੀਆਂ ਮਤਲਬ ਸਾਡੇ ਇਲਾਕੇ ਦੀਆਂ ਗਈਆਂ ਤਾਂ ਮਤਲਬ ਇਲਾਕੇ ਦਰਖਾਸਤ ਨਹੀਂ ਲੈਣ ਦੇ, ਕਹਿਣ ਦੇ ਜੀ ਇਹ ਕਮੋਚ ਪੈਂਦਾ। ਕਮੋਚ ਅੱਜ ਤੱਕ ਕੱਲ ਕੋਈ ਦਰਖਾਸਤ ਦਿੱਤੀ ਨਹੀਂ, ਨਾ ਉਹਨਾਂ ਕਦੀ ਦਰਖਾਸਤ ਕੋਈ ਲਿਖੀ ਆ, ਕਿਉਂਕਿ ਏਰੀਆ ਸਾਨੂੰ ਛੇਹਰਟਾ ਪੈਂਦਾ ਤੇ ਸਾਡਾ ਅ, ਵੈਸਟ ਹਲਕਾ ਵਾ। ਤੇ ਇਹ ਸਾਨੂੰ ਕਮਿਸ਼ਨਰ ਸਾਹਿਬ ਜਿਹੜੇ ਆ, ਮਾਨਯੋਗ ਕਮਿਸ਼ਨਰ ਸਾਹਿਬ ਗਾੜੀ ਬੇਨਤੀ ਹੈ ਕਿ ਇਹ ਸਾਡਾ ਕੋਈ ਹੱਲ ਕੀਤਾ ਜਾਵੇ, ਕਿਉਂਕਿ ਸਾਨੂੰ ਅ, ਥਾਣਾ ਛੇਹਰਟਾ ਪੈਂਦਾ ਵਾ ਤੇ ਕਮੋਣਾ ਕੋਈ ਸਾਡਾ ਕੋਈ ਰਸਤਾ ਹੀ ਨਹੀਂ ਕੋਈ ਹੈਗਾ।
ਪਹਿਲੇ ਵੀ ਕਦੀ ਇਦਾਂ ਦੀ ਵਾ- ਕੰਮ ਸਾਹਮਣੇ ਆਇਆ ਮਾਮਲਾ ਜੀ ਥਾਣਾ ਤੁਹਾਡਾ?
ਪਹਿਲਾਂ ਜੀ ਵੇਖੋ ਜੀ, ਇੱਥੇ ਪਹਿਲਾਂ ਵੀ ਇੱਕ ਵਾਰੀ ਗੋਲੀ ਚੱਲੀ ਸੀ, ਉਦੋਂ ਵੀ ਪੁਲਿਸ ਜਿਹੜੀ ਛੇਹਰਟੇ ਦੀ ਪੱਲਾ ਝਾੜਦੀ। ਇਸ ਕਰਕੇ ਉਦੋਂ ਦਿਹਾਤੀ ਦਾ ਤੇ ਸ਼ਹਿਰੀ ਦੇ ਦੋਨੋਂ ਡਿਪਟੀ ਸਾਹਿਬ ਆਏ, ਦੋ ਘੰਟੇ ਦੀ ਬਹਿਸ ਦੇ ਚੱਲਣ ਦੇ ਬਾਵਜੂਦ ਇਹ ਪਰਚਾ ਜਿਹੜਾ ਥਾਣੇ ਛੇਹਰਟੇ ਨੂੰ ਦਰਜ ਕਰਨਾ ਪਿਆ ਸੀ।
ਹੁਣ ਕੀ ਮੰਗ ਤੁਹਾਡੀ?
ਇੱਕ ਵਾਰੀ ਫੇਰ ਗੋਲੀ ਚੱਲੀ ਸੀ, ਉਦੋਂ ਵੀ ਇਹ ਜਿਹੜਾ ਪਰਚਾ ਇਹ ਜਿਹੜਾ ਦਰਜ ਹੋਇਆ ਇਹ ਛੇਹਰਟੇ ਥਾਣੇ ਹੋਇਆ ਵਾ।
ਹੁਣ ਕੀ ਮੰਗ ਤੁਹਾਡੀ?
ਸਾਡੀ ਮੰਗ ਇਹ ਆ ਕਿ ਇਹ ਦਰਖਾਸਤ ਲਿਖੀ ਜਾਵੇ ਛੇਹਰਟੇ ਥਾਣੇ, ਐਸਐਚਓ ਸਾਹਿਬ ਜਿਹੜੇ ਜੋ ਇਹ ਆਪਣੇ ਥਾਣੇ ਛੇਹਰਟੇ ਨੂੰ ਪੈਂਦਾ ਹੈ, ਇਹ ਦਰਖਾਸਤ ਲਿਖੀ ਜਾਵੇ। ਜੇ ਨਹੀਂ ਲਿਖੀ ਜਾਊਗੀ ਦਰਖਾਸਤ ਤੇ ਅਸੀਂ ਆਪਣਾ ਪਿੰਡ ਇਕੱਠਾ ਹੋ ਕੇ ਕਮਿਸ਼ਨਰ ਸਾਹਿਬ ਗਾੜੀ ਆਪੇ ਧਰਨਾ ਲਾਵਾਂਗੇ ਫਿਰ ਦਾ ਜੋ ਵੀ ਸਾਡੇ ਕੋਲ ਹੋਇਆ ਵੱਧ ਤੋਂ ਵੱਧ ਆਪਾਂ ਕਰਾਂਗੇ।